ਬੇਨਤੀ ਤਾਂ ਕਾਹਦੀ ਕਰੀਏ, ਦੁਖੀ ਆ ਵੀ ਤੁਸੀਂ ਗੱਡੀ ਲੈ ਕੇ ਇੱਥੋਂ ਦੀ ਤਿੰਨ ਵਾਰੀ ਵਗ ਗਏ। ਆਹ ਕੁੜੀਆਂ 70 ਦਿਨਾਂ ਦੀਆਂ ਬੈਠੀਆਂ ਨੇ, 15 ਦਿਨ ਹੋ ਗਏ ਦਿਨ ਰਾਤ ਬੈਠੀਆਂ ਨੂੰ, ਨਿੱਕੇ ਨਿੱਕੇ ਬੱਚੇ ਨੇ ਇਹਨਾਂ ਦੇ। ਤੁਸੀਂ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ। ਤੁਸੀਂ ਇਹਨਾਂ ਦੇ ਵਾਸਤੇ ਕੁਛ ਸੋਚਦੇ। ਤੁਹਾਨੂੰ ਪਤਾ ਹੈ ਵੀ ਕੁੜੀਆਂ ਚੰਗੇ ਘਰਾਂ ਦੀਆਂ ਛੱਡ ਕੇ 12 ਸਾਲਾਂ ਤੋਂ ਭਾਈ ਇਹਨਾਂ ਨੂੰ ਬਾਹਰ ਕੱਢਤਾ। ਕੀ ਗੱਲ? ਇਹਨੇ ਬਹਾਨੇ ਮਾਰੇ, ਪੇਪਰ ਦੇ ਦਿਓ। ਹੁਣ ਹੀ ਪੇਪਰ ਯਾਦ ਆ ਗਏ। ਨਵੀਂ ਭਰਤੀ ਬਿਨ ਗੱਲ ਤੋਂ ਉਹਨੂੰ ਕਰਨ ਲੱਗ ਗਈ। ਕਿਉਂ ਭਾਈ, ਇਹਨਾਂ ਨੂੰ ਬਹਾਲ ਨਹੀਂ ਕਰਨਾ ਸੀ ਤੁਸੀਂ? ਖਾਨੇ ਨੂੰ ਬੇਨਤੀ ਕਰਦੇ ਆ, ਜਿਵੇਂ ਤੂੰ ਵੋਟਾਂ ਲੈ ਕੇ ਚੌ ਪਿੰਡ ਦੇ ਵਿੱਚ ਆਇਆ, ਤੈਨੂੰ ਬੜਾ ਸਹਿਯੋਗ ਦਿੱਤਾ ਹੈ, ਬੜੀਆਂ ਤੁਹਾਨੂੰ ਵੋਟਾਂ ਪਈਆਂ, ਪਰ ਆ ਤੁਸੀਂ ਕੋਲ ਦੀ ਗੱਡੀਆਂ ਲੈ ਕੇ ਲੰਘ ਜਾਂਦੇ ਹੋ। ਜੇ ਤੁਸੀਂ ਇਹਨਾਂ ਕੁੜੀਆਂ ਦੀ ਸੋਚਦੇ ਤਾਂ ਤੁਹਾਨੂੰ ਫੇਰ ਵੀ ਵੋਟਾਂ। ਸਾਡੀ ਲਾਣ ਹੈ, ਅਸੀਂ ਤੁਹਾਨੂੰ ਵੜਨ ਨਹੀਂ ਦੇਵਾਂਗੇ ਪਿੰਡ ਦੇ ਵਿੱਚ। ਚੌ ਪਿੰਡ ਦਾ ਸਕੂਲ, ਚੌ ਪਿੰਡ ਦੀ ਜਗ੍ਹਾ, ਚੌ ਦੇ ਕਿਸਾਨਾਂ ਨੇ ਇਹ ਸਕੂਲ ਬਣਾਇਆ। ਘੜੰਮ ਚੌਧਰੀਆਂ ਨੇ ਜ਼ਿਆਦੇ ਪੁਲਿਸ ਮੰਗਵਾ ਕੇ ਕੁੜੀਆਂ, ਪਤਾ ਹੀ ਆ ਮੋਬਾਈਲਾਂ ਤੇ ਦੇਖਦੇ ਹੀ ਆ, ਘੜੀਸੀਆਂ, ਕੱਪੜੇ ਪਾੜੇ, ਇਹਨਾਂ ਦੇ ਉਂਗਲਾਂ ਤੇ ਉਹ ਬਲੇਡ ਮਾਰੇ। ਕਿਉਂ ਭਾਈ, ਇਹੀ ਕੁਝ ਕਰਾਉਣ ਨੂੰ ਜਿੱਤੇ ਸੀ ਤੁਸੀਂ? ਇਹੀ ਕੁਝ ਵੀ ਅਸੀਂ ਐ ਕਰਾਂਗੇ ਧੀਆਂ ਨਾਲ? ਜੇ ਧੀਆਂ ਨਾਲ ਇਹ ਜ਼ਬਰਦਸਤੀ ਹੁੰਦੀ ਹੈ, ਤੁਹਾਨੂੰ ਵੀ ਰੱਬ ਹੀ ਦੇਖੂਗਾ। ਇਹਨਾਂ ਦਾ ਸਬਰ ਤੁਹਾਨੂੰ ਮਾਰ ਜੂਗਾ। ਅੱਗੇ ਸਾਡੇ ਵੇਲੇ ਕਹਿੰਦੇ ਹੁੰਦੇ, ਧੀ ਸਭ ਦੀ ਸਾਂਝੀ, ਗਊ ਨੂੰ ਕੱਖ ਪਾ ਦਿਓ, ਸੀਸ ਦੇਊਗੀ। ਇਹਨਾਂ ਦਾ, ਕੁੜੀਆਂ ਦਾ, 72 ਜਣੀਆਂ ਦਾ ਤੁਹਾਨੂੰ ਸਰਾਫ ਮਾਰੂਗਾ। ਢਿੱਡੋਂ ਭੁੱਖੀਆਂ, ਕਿਸੇ ਦੀ ਰੋਟੀ ਨਹੀਂ ਖੋਹਣੀ ਚਾਹੀਦੀ। ਉਹ ਪ੍ਰਿੰਸੀਪਲ ਹੀ ਤਕੜੀ ਹੋ ਗਈ। ਉਹ ਕਿਉਂ ਤਕੜੀ? ਉਹ ਤੁਸੀਂ ਤਕੜੀ ਬਣਾਈ ਆ ਭਾਈ, ਤੁਸੀਂ ਉਹਦੇ ਪਿੱਠ ਤੇ ਬੈਠੇ ਹੋ। ਮੈਂ ਭਗਵੰਤ ਮਾਨ ਨੂੰ ਵੀ ਕਿਹਾ ਸੀ ਵੀ ਇਹਨਾਂ ਦਾ ਗੁਨਾਹ ਦੱਸ ਦਿਓ ਕੀ ਹੈ। ਚਿੱਟਾ ਵੇਚਿਆ, ਕਤਲ ਕਰੇ ਨਾ, ਗੋਲੀਆਂ ਵੇਚਦੀਆਂ ਨਾ। ਤੁਸੀਂ ਇਹਨਾਂ ਦੀ, ਉਹ ਡੀਸੀ ਨੇ ਆ ਕੇ ਇਹਨਾਂ ਦੀ ਬੇਅਦਬੀ ਕੀਤੀ। ਸਾਡੇ ਕਿਸਾਨ ਵੀਰ ਘੜੀਸੇ, ਸਾਡੇ ਕਿਸਾਨ ਵੀਰਾਂ ਨੂੰ ਜੇਲ੍ਹਾਂ 'ਚ ਲੈ ਗਏ, ਕੁੜੀਆਂ ਦੇ ਕੱਪੜੇ ਪਾੜੇ, ਕੁੜੀਆਂ ਨੂੰ 4-4, 5-5 ਮਹੀਨੇ ਬੱਚੇ ਹੋਣ ਵਾਲੇ ਸੀ, ਕਈਆਂ ਨੂੰ ਆਪ ਹੀ ਸਿਆਣੇ ਹੋ, ਇਹਨਾਂ ਨੂੰ ਖੂਨ ਦੀਆਂ ਛੱਲਾਂ ਆਈਆਂ। ਤੁਸੀਂ ਇੰਨੀ ਬੇਸ਼ਰਮੀ ਧਾਰੀ, ਇੰਨੇ ਬੇਕਢੀਠ, ਇਹਨਾਂ ਕੁੜੀਆਂ ਦੀ ਤੁਸੀਂ ਗੱਲ ਨਹੀਂ ਸੁਣੀ। ਵੋਟਾਂ ਤੁਹਾਨੂੰ ਕਿਵੇਂ ਪਾਵਾਂਗੇ? ਤੁਸੀਂ ਗੱਪ ਸੜੱਪ ਨਾਲ 62 ਵੋਟਾਂ ਜਿੱਤ ਗਏ, ਬਹੁਤ ਸੋਹਣੀ ਗੱਲ ਸੀ। ਸਾਡੇ ਕਾਂਗਰਸ ਤੇ ਅਕਾਲੀ ਨੂੰ ਅਸੀਂ ਸਲਾਉਂਦੇ ਨਹੀਂ ਸੀ। ਤੀਜੀ ਵਾਰ ਅਸੀਂ ਆਖਿਆ ਵੀ ਇਹ ਸਾਡਾ ਭਲਾ ਕਰੂਗਾ। ਤੁਸੀਂ ਤਾਂ ਜਿੱਦੇ ਦੇ ਉੱਠੇ ਹੋ, ਤੁਸੀਂ ਤਾਂ ਧਰਨੇ ਨਹੀਂ ਹਟਾਏ। ਆ ਗਲਤ ਕੰਮ। ਡੀਸੀ ਪੁਲਿਸ ਨੂੰ ਤੁਸੀਂ ਰੋਕ ਨਹੀਂ ਸਕਦੇ ਵੀ ਬੀਬੀ ਇਹਨਾਂ ਦੇ ਹੱਥ ਨਹੀਂ ਲਾਉਣਾ। ਹਾਂਜੀ, ਮਾਈ ਸਰਖਾਨੇ ਨੂੰ ਇਹ ਬੇਨਤੀ ਕਰਦੇ ਆ ਵੀ ਜਿਹੜੀ ਇਸ ਤੂੰ ਪ੍ਰਿੰਸੀਪਲ ਆ, ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਇਹ ਖਾਨਾ ਸਾਹਿਬ, ਜਿਹੜੇ ਇਹ ਮੈਨੇਜਮੈਂਟ ਸੀ, ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਤੁਸੀਂ, ਕਾਰਵਾਈ ਨਹੀਂ ਕਰੀ। ਜਿਹੜਾ ਇਹਨਾਂ ਦਾ ਸੇਕ ਹੈ, ਉਹ ਤੁਹਾਡੇ ਗਾਹਾਂ ਕੋਠੀਆਂ ਤਿੱਕਰ, ਘਰ ਤਿੱਕਰ ਜਾਊਗਾ। ਜਿੰਨਾ ਵੀ ਸਾਥੋਂ ਹੋਇਆ ਅਸੀਂ ਵਧਾਂਗੇ। ਤੁਸੀਂ ਮਸਲਾ ਤੁਹਾਡੇ ਧਿਆਨ 'ਚ ਹੈ, ਇਹਦਾ ਧੰਨਵਾਦ ਹੈ ਜੇ ਤੁਸੀਂ ਮਸਲਾ ਹੱਲ ਕਰਾ ਦਿਓਗੇ, ਤੇ ਨਹੀਂ ਅਸੀਂ ਜਿੰਨਾ ਸਾਥੋਂ ਹੋਇਆ ਅਸੀਂ ਸੇਕ ਤੁਹਾਡੇ ਘਰ ਤੱਕ ਪਹੁੰਚਾਵਾਂਗੇ।